Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਅੱਜ ਸਭ ਤੋਂ ਪਹਿਲਾਂ ਤਾਂ ਦੱਸੋ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉੱਤੇ ਗੋਲੀ ਚਲਾਉਣ ਵਾਲਾ ਕੌਣ ਸੀ ਅਤੇ ਉਸ ਤੋਂ ਬਾਅਦ ਕੀ ਰਿਐਕਸ਼ਨ ਹੋਇਆ ਹੈ?
ਦੇਖੋ ਸਿੰਘ ਸਾਹਿਬ, ਗੱਲ ਇਹ ਕਿ ਅੱਜ ਜਦੋਂ ਸੁਖਬੀਰ ਸਿੰਘ ਬਾਦਲ ਦੂਜੇ ਦਿਨ ਬਰਛਾ ਫੜ ਕੇ ਤੇ ਆਪਦੀ ਸੇਵਾ ਨੂੰ ਨਿਭਾ ਰਹੇ ਸੀ ਜਿਹੜੀ ਲਾਈ ਗਈ ਜਥੇਦਾਰ ਸਾਹਿਬਾਨ ਦੇ ਵੱਲੋਂ, ਨੀਲੇ ਰੰਗ ਦਾ ਚੋਲਾ ਪਾਇਆ ਸੀ, ਹੱਥ ਦੇ ਵਿੱਚ ਬਰਛਾ ਫੜਿਆ ਸੀ ਤੇ ਆਲੇ ਦੁਆਲੇ ਉਹਨਾਂ ਦੇ ਸੇਵਾਦਾਰ ਜਾਂ ਸਮਰਥਕ ਖੜੇ ਸੀ ਜਾਂ ਕਹਿ ਲਈਏ ਸਿਕਿਉਰਿਟੀ ਖੜੀ ਸੀ। ਉਸ ਵੇਲੇ ਨਰਾਇਣ ਸਿੰਘ ਚੌੜਾ ਨਾਂ ਦੇ ਬੰਦੇ ਦੇ ਵੱਲੋਂ ਜਿਹੜੀ ਗੱਲ ਕੀਤੀ ਗਈ ਆ, ਉਹਦੀ ਨੱਬੇ ਫੀਸਦੀ ਤੋਂ ਵੱਧ ਲੋਕਾਂ ਨੇ ਨਿਖੇਧੀ ਕੀਤੀ ਆ। ਹੁਣ ਤੁਸੀਂ ਕਹੋਗੇ ਵੀ ਨੱਬੇ ਫੀਸਦੀ ਨੇ ਨਿਖੇਧੀ ਕੀਤੀ, ਦਸ ਫੀਸਦੀ ਕੌਣ ਆ? ਦਸ ਫੀਸਦੀ ਦੇ ਵਿਚਾਰ ਹਮੇਸ਼ਾ ਆਪੋ ਆਪਣੇ ਹੁੰਦੇ ਵੀ ਭਾਈ ਇਹਨਾਂ ਨੇ ਆਹ ਕੀਤਾ, ਇਹਨਾਂ ਦੇ ਨਾਲ ਆਹ ਹੋਣਾ ਚਾਹੀਦਾ ਸੀ, ਇਉਂ ਹੋਣਾ ਚਾਹੀਦਾ ਸੀ, ਆਹ ਹੋ ਗਿਆ। ਵਿਚਾਰ ਸਭ ਦੇ ਆਪੋ ਆਪਣੇ, ਅਸੀਂ ਕਿਸੇ ਦੇ ਵਿਚਾਰ ਦੇ ਉੱਤੇ ਸੱਟ ਨਹੀਂ ਮਾਰਦੇ। ਪਰ ਗੱਲ ਇਹ ਜੀ, ਬੰਦੇ ਨੂੰ ਦਰਬਾਰ ਸਾਹਿਬ ਦੇ ਕੋਲੇ ਇਸ ਤਰੀਕੇ ਨਾਲ ਗੋਲੀ ਦੇ ਨਾਲ ਮਾਰਨ ਦੀ ਕੋਸ਼ਿਸ਼ ਕਰਨਾ ਇਹ ਵੀ ਸ਼ਰਮਨਾਕ ਆ। ਤੇ ਨਰਾਇਣ ਸਿੰਘ ਚੌੜਾ ਨੂੰ ਗ੍ਰਿਫਤਾਰ ਕਰ ਲਿਆ ਗਿਆ, ਪੁਲਿਸ ਦੇ ਵੱਲੋਂ ਇਸ ਮਾਮਲੇ ਤੇ ਕਾਰਵਾਈ ਕੀਤੀ ਜਾ ਰਹੀ ਹੈ ਤੇ ਹੁਣ ਜਾਣਕਾਰੀ ਇਹ ਪ੍ਰਾਪਤ ਹੋਈ ਹੈ ਵੀ ਇਹਨਾਂ ਦੇ ਉੱਤੇ, ਨਰਾਇਣ ਸਿੰਘ ਚੌੜਾ ਦੇ ਉੱਤੇ ਦਰਜਨਾਂ ਦੀ ਗਿਣਤੀ ਦੇ ਵਿੱਚ ਪਹਿਲਾਂ ਹੀ ਪਰਚੇ ਦਰਜ ਹੈਗੇ ਆ। ਤੇ ਇਹ ਵੀ ਗੱਲ ਕਹੀ ਗਈ ਹੈ ਵੀ ਬੁੜੈਲ ਜੇਲ੍ਹ ਦੇ ਵਿੱਚੋਂ ਭੱਜੇ ਲੋਕਾਂ ਨੂੰ ਦੇ ਨਾਲ ਇਹਨੂੰ ਫੜਿਆ ਗਿਆ ਸੀਗਾ ਤੇ ਫਿਰ ਕਹਿੰਦੇ ਜੀ ਦੋ ਹਜ਼ਾਰ ਪੰਜ ਦੇ ਵਿੱਚ ਤੇ ਜੇਲ੍ਹ ਦੇ ਵਿੱਚੋਂ ਬਾਹਰ ਆਇਆ ਨਰਾਇਣ ਸਿੰਘ ਚੌੜਾ ਤੇ ਫਿਰ ਇਹ ਗਲਤ ਅਨਸਰਾਂ ਦੇ ਨਾਲ ਮਿਲਿਆ। ਵੀਹ ਸੌ ਦਸ ਦੇ ਵਿੱਚ ਇਹਦੇ ਉੱਤੇ ਯੁਆਪਾ ਦੇ ਤਹਿਤ ਪਰਚਾ ਦਰਜ ਹੋਇਆ। ਵੀਹ ਸੌ ਤੇਰਾਂ ਦੇ ਵਿੱਚ ਤਰਨਤਾਰਨ ਦੇ ਵਿੱਚ ਇਹਦੀ ਫਿਰ ਗ੍ਰਿਫਤਾਰੀ ਹੋਈ ਤੇ ਛਾਪੇ ਮਾਰਨ ਦੇ ਉੱਤੇ ਇਹਦੇ ਟਿਕਾਣੇ ਤੋਂ ਆਰਡੀਐਕਸ ਤੇ ਹਥਿਆਰਾਂ ਦਾ ਜ਼ਖੀਰਾ ਮਿਲਿਆ। ਵੀਹ ਸੌ ਤੇਰਾਂ ਦੇ ਵਿੱਚ ਫਿਰ ਜ਼ਮਾਨਤ ਮਿਲੀ ਤੇ ਵੀਹ ਸੌ ਤੇਰਾਂ ਦੇ ਵਿੱਚ ਇੱਕ ਅਖਬਾਰ ਦੇ ਵਿੱਚ ਇੰਟਰਵਿਊ ਦੇ ਕੇ ਇਹਨਾਂ ਨੇ ਬਾਦਲ ਪਰਿਵਾਰ ਨੂੰ ਹਿੱਟ ਲਿਸਟ ਦੇ ਵਿੱਚ ਰੱਖਿਆ ਗਿਆ ਸੀਗਾ। ਇਹ ਕਹਿੰਦੇ ਕਿ ਮੇਰੀ ਹਿੱਟ ਲਿਸਟ ਦੇ ਵਿੱਚ ਆ ਬਾਦਲ ਪਰਿਵਾਰ। ਤੇ ਅੱਜ ਫਿਰ ਇਹਨੂੰ ਗ੍ਰਿਫਤਾਰ ਉਦੋਂ ਕੀਤਾ ਗਿਆ ਜਦੋਂ ਇਹਨੇ ਸੁਖਬੀਰ ਬਾਦਲ ਦੇ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਆ। ਹੁਣ ਇਸ ਮਾਮਲੇ ਦੇ ਉੱਤੇ ਰਾਜਨੀਤੀ ਵੀ ਚੱਲ ਰਹੀ ਹੈ, ਇਸ ਮਾਮਲੇ ਤੇ ਮੀਡੀਆ ਤੇ ਬਹੁਤ ਵੱਡੀਆਂ ਖਬਰਾਂ ਵੀ ਆ। ਪਰ ਇਸ ਹਮਲੇ ਦੀ ਜਿਹੜੀ ਜਾਣਕਾਰੀ ਆਈ ਆ, ਜਦੋਂ ਹਮਲਾ ਹੋਇਆ ਉਸ ਤੋਂ ਬਾਅਦ ਸੁਖਬੀਰ ਬਾਦਲ ਤੇ ਇੱਕ ਵਾਰ ਫਿਰ ਆਪਦਾ ਉਸੇ ਥਾਂ ਦੇ ਉੱਤੇ ਆ ਕੇ ਤੇ ਆਪਦੀ ਸੇਵਾ ਦਾ ਭੁਗਤਾਨ ਕਰਨ ਲੱਗ ਪਏ। ਰਾਜਨੀਤੀ ਜ਼ੋਰਾਂ ਦੇ ਉੱਤੇ ਆ, ਸੂਬੇ ਦੀ ਸਰਕਾਰ ਦੇ ਉੱਤੇ ਸਵਾਲ ਖੜੇ ਹੋਏ ਆ। ਭਗਵੰਤ ਮਾਨ ਨੇ ਉਹਨਾਂ ਸਵਾਲਾਂ ਦਾ ਉੱਤਰ ਦਿੱਤਾ। ਪੁਲਿਸ ਅਧਿਕਾਰੀ ਇਸ ਮਾਮਲੇ ਤੇ ਆਪਣੀ ਸਫਾਈ ਦੇ ਰਹੇ ਆ ਤੇ ਵਿਰੋਧੀ ਇੱਕ ਦੂਜੇ ਦੇ ਉੱਤੇ ਕਟਾਕਸ਼ ਕਰ ਰਹੇ ਆ।
ਪੁਲਿਸ ਕਮਿਸ਼ਨਰ ਨੇ ਕੀ ਕਿਹਾ?
ਪੁਲਿਸ ਕਮਿਸ਼ਨਰ ਸਾਹਿਬ ਨੇ ਗੱਲ ਕਹੀ ਆ ਵੀ ਮੈਂ ਤਿੰਨ ਜਿਹੜੇ ਸਾਡੇ ਪੁਲਿਸ ਮੁਲਾਜ਼ਮ ਆ ਜਿਹੜੇ ਕਿ ਸੁਖਬੀਰ ਬਾਦਲ ਦੀ ਸਿਕਿਉਰਿਟੀ ਦੇ ਵਿੱਚ, ਉਹ ਕਹਿੰਦੇ ਕਿ ਵੈਸੇ ਤਾਂ ਬਹੁਤ ਸਾਰੇ ਮੁਲਾਜ਼ਮ ਆ, ਪਰ ਜਿਹੜੇ ਤਿੰਨ ਜਣਿਆਂ ਨੇ ਉਹ ਕਹਿੰਦੇ ਜੀ ਕਿ ਅੱਜ ਬਹੁਤ ਮੁਸਤੈਦੀ ਦੇ ਨਾਲ ਤੇ ਉਹ ਕਹਿੰਦੇ ਵੀ ਇਹਨਾਂ ਦਾ ਜਿਹੜਾ ਉਹ ਹਮਲਾਵਰ ਆ ਉਹਦਾ ਟਾਕਰਾ ਕੀਤਾ ਤੇ ਉਹਦੇ ਇਸ ਹਮਲੇ ਨੂੰ ਨਾਕਾਮ ਕੀਤਾ। ਉਹਦੇ ਲਈ ਕਹਿੰਦੇ ਜੀ ਮੈਂ ਡੀਜੀਪੀ ਨੂੰ ਸਿਫਾਰਿਸ਼ ਕਰੂੰਗਾ ਵੀ ਇਹਨਾਂ ਤਿੰਨਾਂ ਨੂੰ ਸਨਮਾਨਿਤ ਕੀਤਾ ਜਾਵੇ, ਵੀਰਤਾ ਪੁਰਸਕਾਰ ਦਿੱਤਾ ਜਾਵੇ ਜਾਂ ਕੋਈ ਵੀ ਹੋਰ ਦਿੱਤਾ ਜਾਵੇ। ਦੂਜੀ ਗੱਲ ਇਹ ਹੈ ਕਿ ਉਹਨਾਂ ਨੇ ਕਿਹਾ ਕਿ ਦੇਖੋ ਸਾਡੀ ਪੁਲਿਸ ਆ ਜਿਹੜੀ ਦੋ ਸੌ ਦੇ ਕਰੀਬ ਪੁਲਿਸ ਮੁਲਾਜ਼ਮ ਆ ਜਿਹੜੇ ਉਹ ਇੱਥੇ ਆਲੇ ਦੁਆਲੇ ਫਿਰਦੇ ਸੀਗੇ, ਕਈ ਸਿਵਲ ਵਰਦੀਆਂ ਦੇ ਵਿੱਚ ਵੀ ਆ। ਪਰ ਜਿਹੜੀ ਇੱਥੇ ਅੱਜ ਬਿਕਰਮ ਸਿੰਘ ਮਜੀਠੀਆ ਨੇ ਉਹਨੇ ਪ੍ਰੈਸ ਕਾਨਫਰੰਸ ਕੀਤੀ, ਉਹਨੇ ਕਿਹਾ ਜੀ ਕਿ ਪੰਜਾਬ ਦੀ ਪੁਲਿਸ ਤੇ ਪੰਜਾਬ ਦੀ ਸਰਕਾਰ ਝੂਠ ਬੋਲਦੀ ਹੈ, ਇਹਨਾਂ ਨੂੰ ਪਤਾ ਸੀ ਜੇਕਰ ਵੀ ਭਾਈ ਇਸ ਤਰੀਕੇ ਦੇ ਨਾਲ ਬੰਦਾ ਰੇਕੀ ਕਰਦਾ ਫਿਰਦਾ ਤਾਂ ਇਹਨਾਂ ਦੇ ਵੱਲੋਂ ਕੀਤਾ ਕੀ ਗਿਆ ਹੁਣ ਤੱਕ। ਸੋ ਇਸ ਤਰੀਕੇ ਦੀ ਜੰਗ ਚੱਲਦੀ ਹੈ, ਜ਼ੁਬਾਨੀ ਜੰਗ ਚੱਲ ਰਹੀ ਹੈ। ਪਰ ਮੈਨੂੰ ਨਿੱਜੀ ਤੌਰ ਤੇ ਲੱਗਦਾ ਜੀ ਕਿ ਜੇ ਮੰਨ ਲਓ ਸੁਖਬੀਰ ਸਿੰਘ ਬਾਦਲ ਦਾ ਅੱਜ ਕੋਈ ਜਾਨੀ ਨੁਕਸਾਨ ਹੋ ਜਾਂਦਾ, ਚਲੋ ਕਿਸੇ ਦਾ ਵੀ ਨਾ ਹੋਵੇ, ਕੋਈ ਹੋਰ ਪਾਰਟੀ ਵਾਲਾ ਹੋਵੇ ਉਹਦਾ ਵੀ ਨਾ ਹੋਵੇ, ਪਰ ਜੇ ਜਾਨੀ ਤੌਰ ਤੇ ਨੁਕਸਾਨ ਹੋ ਜਾਂਦਾ ਤਾਂ ਦੁਨੀਆ ਭਰ ਦੇ ਵਿੱਚ ਇਮੇਜ ਸਾਡੀ ਕੀ ਜਾਣੀ ਸੀ ਕਿ ਦਰਬਾਰ ਸਾਹਿਬ ਦੇ ਵਿੱਚ ਇੱਕ ਸਿੱਖ ਨੇ ਸਿੱਖ ਦੇ ਗੋਲੀ ਮਾਰਤੀ, ਆਹ ਕੁਝ ਉੱਥੇ ਵੀ ਹੋ ਗਿਆ। ਸੋ ਇਹ ਇੱਕ ਸ਼ਰਮਨਾਕ ਗੱਲ ਹੋਣੀ ਸੀ ਜੀ।
ਨਰਾਇਣ ਸਿੰਘ ਜੋੜਾ ਕਿਸੇ ਸਿਆਸੀ ਦਲ ਨਾਲ ਵੀ ਸੰਬੰਧਿਤ ਆ?
ਦੇਖੋ ਜੀ, ਜਿਹੜੀਆਂ ਖਬਰਾਂ ਜਿਹੜੀਆਂ ਬਿਕਰਮ ਸਿੰਘ ਮਜੀਠੀਆ ਨੇ ਦੋਸ਼ ਲਾਏ ਆ, ਉਹਨੇ ਤਾਂ ਇਹ ਗੱਲ ਕਹੀ ਆ ਕਿ ਭਾਈ ਜਿਹੜੇ ਸੁਖਜਿੰਦਰ ਸਿੰਘ ਰੰਧਾਵਾ ਦੇ ਪਰਿਵਾਰ ਦੇ ਨਾਲ ਇਹਨਾਂ ਦੇ ਰਿਸ਼ਤੇ ਬਹੁਤ ਨੇੜਲੇ ਆ, ਕਿਉਂਕਿ ਜਦੋਂ ਵੀ ਕਾਂਗਰਸ ਪਾਵਰ ਦੇ ਵਿੱਚ ਆਉਂਦੀ ਹੈ, ਸੁਖਜਿੰਦਰ ਸਿੰਘ ਰੰਧਾਵਾ ਪਾਵਰ ਦੇ ਵਿੱਚ ਆਉਂਦਾ ਤੇ ਉਦੋਂ ਫਿਰ ਨਰਾਇਣ ਜੌੜਾ ਦੇ ਪਰਿਵਾਰ ਨੂੰ ਸਹੂਲਤਾਂ ਮਿਲਦੀਆਂ। ਦੋਸ਼ ਉਹਨਾਂ ਨੇ ਇਹ ਲਾਏ ਹੈਗੇ ਆ।
ਤੇ ਭਗਵੰਤ ਮਾਨ ਹੋਰਾਂ ਨੇ ਕੋਈ ਇਨਵੈਸਟੀਗੇਸ਼ਨ ਕਰਾਉਣੀ ਹੈ ਇਸ ਦੀ?
ਬਿਲਕੁਲ ਜੀ ਬਿਲਕੁਲ, ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਇਹ ਗੱਲ ਕਹੀ ਆ। ਉਹ ਕਹਿੰਦੇ ਜੀ ਕਿ ਅਸੀਂ ਆਉਂਦੇ ਸਮੇਂ ਦੇ ਵਿੱਚ ਕਹਿੰਦੇ ਇਸ ਮਾਮਲੇ ਦੀ ਪੂਰੀ ਪੜਤਾਲ ਕਰ ਰਹੇ ਹਾਂ। ਉਹ ਕਹਿੰਦੇ ਜੀ ਅਸੀਂ ਇੱਕ ਜਾਂਚ ਕਮੇਟੀ ਦਾ ਗਠਨ ਕਰਤਾ। ਕਹਿੰਦੇ ਜੀ ਕਿ ਇਹ ਜਾਂਚ ਕਮੇਟੀ ਆ ਜਿਹੜੀ ਇਸ ਗੱਲ ਦੀ ਵੇਰਵਾ ਹਾਸਲ ਕਰੂਗੀ ਵੀ ਭਾਈ ਇਹਦੇ ਪਿੱਛੇ ਕਿਹੜੇ ਕਿਹੜੇ ਅਨਸਰ ਜ਼ਿੰਮੇਵਾਰ ਆ, ਕਿਉਂ ਕਿਉਂ ਇਹ ਸਾਰਾ ਕੁਝ ਕੀਤਾ ਗਿਆ, ਕਿਹਦੇ ਕਿਹਦੇ ਇਸ਼ਾਰੇ ਦੇ ਉੱਤੇ ਕੀਤਾ ਗਿਆ ਜੀ।
ਜਥੇਦਾਰਾਂ ਨੇ ਕੀ ਰਿਐਕਟ ਕੀਤਾ?
ਦੇਖੋ, ਜਥੇਦਾਰ ਸਾਹਿਬਾਨ ਦੇ ਵੱਲੋਂ ਜਿਹੜੀ ਗੱਲ ਕਹੀ ਗਈ ਹੈ ਨਾ, ਮਹੱਤਵਪੂਰਨ ਸਿੰਘ ਸਾਹਿਬ, ਉਹਦਾ ਕਾਰਨ ਇਹ ਆ ਵੀ ਜਥੇਦਾਰਾਂ ਨੇ ਦੋ ਟੁੱਕ ਗੱਲ ਕਹੀ ਆ ਕਿ ਅਸੀਂ ਇਸ ਘਟਨਾ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ। ਅੱਜ ਗਿਆਨੀ ਰਘਬੀਰ ਸਿੰਘ ਨੇ ਤੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ, ਉਹਨਾਂ ਨੇ ਤਾਂ ਦੋ ਟੁੱਕ ਗੱਲ ਕਹੀ ਆ ਕਿ ਇਹ ਅਸਲ ਦੇ ਵਿੱਚ ਸੁਖਬੀਰ ਬਾਦਲ ਦੇ ਉੱਤੇ ਹੋਇਆ ਹਮਲਾ ਨਹੀਂ ਆ, ਇਹ ਤਾਂ ਦਰਬਾਰ ਸਾਹਿਬ ਦੇ ਉੱਤੇ ਕੀਤਾ ਗਿਆ ਹਮਲਾ ਇੱਕ ਤਰੀਕੇ ਦੇ ਨਾਲ। ਉਹ ਕਹਿੰਦੇ ਵੀ ਜਦੋਂ ਜਥੇਦਾਰਾਂ ਦੇ ਵੱਲੋਂ ਸਜ਼ਾ ਲਾ ਦਿੱਤੀ ਗਈ, ਉਸ ਤੋਂ ਬਾਅਦ ਬੰਦਾ ਸਜ਼ਾ ਦਾ ਭੁਗਤਾਨ ਕਰ ਰਿਹਾ, ਉਸ ਵੇਲੇ ਉਹਦੇ ਉੱਤੇ ਆ ਕੇ ਹਮਲਾ ਕੀਤਾ ਜਾਵੇ, ਇਹ ਤਾਂ ਉਹ ਕਹਿੰਦੇ ਜੀ ਇਸ ਵੇਲੇ ਸਮਾਜ ਵਿਰੋਧੀ ਅਨਸਰ ਸਿਰ ਕੱਢੀ ਬੈਠੇ ਆ, ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਬੜੀ ਕਮਜ਼ੋਰ ਹੋਈ ਪਈ ਆ। ਉਹਨਾਂ ਨੇ ਇਸ ਤਰੀਕੇ ਦੀ ਗੱਲ ਕਹੀ ਹੈ ਜੀ।
ਹੂੰ ਹੂੰ ਅਮ ਬਾਕੀ ਸਾਨੂੰ ਦੱਸੋ ਵੀ ਜਿਹੜੀ ਹੁਣ ਬੁੱਤ ਸੀ ਆਪਣਾ ਏਅਰਪੋਰਟ ਤੇ ਲੱਗਿਆ ਹੋਇਆ ਸ਼ਹੀਦ ਭਗਤ ਸਿੰਘ ਹੋਰਾਂ ਦਾ, ਉਹਦਾ ਉਦਘਾਟਨ ਹੋ ਗਿਆ ਜੀ?
ਬਿਲਕੁਲ ਜੀ ਬਿਲਕੁਲ, ਅੱਜ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਇਹਦਾ ਉਦਘਾਟਨ ਕਰ ਦਿੱਤਾ ਗਿਆ। ਆਪਾਂ ਜਾਣਦੇ ਕਿ ਇਸ ਬੁੱਤ ਦੇ ਉੱਤੇ ਰਾਜਨੀਤੀ ਵੀ ਬੜੀ ਚੱਲੀ, ਕਦੇ ਕੋਈ ਗੱਲ ਕਦੇ ਕੋਈ ਗੱਲ ਤੇ ਕਦੇ ਕੋਈ ਗੱਲ ਇਸ ਮਾਮਲੇ 'ਚ ਸਾਹਮਣੇ ਆਈ, ਪਰ ਇਹ ਬੁੱਤ ਲੰਮੇ ਸਮੇਂ ਤੋਂ ਲਾਇਆ ਹੋਇਆ, ਤੀਹ ਫੁੱਟ ਉੱਚਾ ਬੁੱਤ ਆ ਇਹ, ਤੀਹ ਫੁੱਟ ਤੋਂ ਵੀ ਵੱਧ ਹੀ ਹੈ ਇਹਦਾ ਕੱਦ। ਤੇ ਪਰ ਅੱਜ ਭਗਤ ਸਿੰਘ ਦੇ ਬੁੱਤ ਤੋਂ ਪਰਦਾ ਚੱਕ ਦਿੱਤਾ ਗਿਆ। ਕਹਿਣ ਦਾ ਭਾਵ ਇਹ ਆ ਵੀ ਪਰਦਾ ਚੁੱਕਣ ਦੇ ਪਿੱਛੇ ਰਾਜਨੀਤੀ ਹੋ ਰਹੀ ਸੀ ਤੇ ਅੱਜ ਸੂਬੇ ਦੀ ਸਰਕਾਰ ਨੇ ਗੱਲ ਕਹੀ ਹੈ ਕਿ ਭਾਈ ਅਸੀਂ ਸ਼ਹੀਦਾਂ ਦੇ ਸੁਪਨੇ ਸਾਕਾਰ ਕਰਦੇ ਹਾਂ। ਕਈ ਵਾਰ ਵੀ ਕਿਸੇ ਕੋਈ ਸਿਆਸੀ ਮਜਬੂਰੀ ਦੇ ਕਰਕੇ ਜਾਂ ਕਦੇ ਚੋਣ ਜ਼ਾਬਤਾ ਲੱਗ ਗਿਆ ਜਾਂ ਕਦੇ ਕੋਈ ਹੋਰ ਕਾਰਨ ਹੋ ਗਿਆ ਜਿਹਦੇ ਕਰਕੇ ਕੋਈ ਨਾ ਕੋਈ ਸਮਾਗਮ ਆ ਜਿਹੜਾ ਦੇਰੀ ਨਾਲ ਹੋ ਜਾਂਦਾ, ਪਰ ਅਸੀਂ ਸ਼ਹੀਦਾਂ ਦੇ ਸੁਪਨਿਆਂ ਨੂੰ ਸਾਕਾਰ ਕਰ ਰਹੇ ਹਾਂ ਜੀ।
ਕਾਲਾ ਢਿੱਲੋਂ ਨੇ ਸਹੁੰ ਕਦੋਂ ਚੁੱਕਣੀ ਆ?
ਇਹ ਜੀ ਵੈਸੇ ਤਾਂ ਅੱਜ ਚੁੱਕਣੀ ਸੀਗੀ, ਪਰ ਹੁਣ ਪਤਾ ਲੱਗਾ ਜੀ ਕਿ ਸਹੁੰ ਚੁੱਕੀ ਜਾਊਗੀ ਇਹਨਾਂ ਵੱਲੋਂ ਨੌ ਤਰੀਕ ਨੂੰ। ਨੌ ਤਰੀਕ ਨੂੰ ਇਸ ਕਰਕੇ ਚੁੱਕੀ ਜਾਊਗੀ ਕਿਉਂਕਿ ਉਸ ਦਿਨ ਦਾ ਟਾਈਮ ਮਿਲਿਆ। ਦੂਜੀ ਮਹੱਤਵਪੂਰਨ ਗੱਲ ਇਹ ਆ ਕਿ ਜਿਹੜੇ ਕਾਲਾ ਢਿੱਲੋਂ ਹੋਰੀਂ ਆ, ਇਹ ਇਕਲੌਤੇ ਐਤਕੀ ਹੈਗੇ ਜੀ ਚਾਰਾਂ ਦੇ ਵਿੱਚੋਂ ਕਾਂਗਰਸ ਦੀ ਟਿਕਟ ਤੇ ਜਿੱਤਣ ਵਾਲੇ। ਤਿੰਨ ਐਤਕੀ ਜ਼ਿਮਨੀ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕ ਬਣੇ ਆ ਤੇ ਇੱਕ ਕਾਂਗਰਸ ਦਾ ਬਣਿਆ। ਕਾਂਗਰਸ ਦਾ ਕਾਲਾ ਢਿੱਲੋਂ ਆ ਤੇ ਇਹਨੇ ਵੈਸੇ ਅੱਜ ਸਹੁੰ ਚੁੱਕਣੀ ਸੀ। ਅੱਜ ਵਿਧਾਨ ਸਭਾ ਦੇ ਸਪੀਕਰ ਸਾਹਿਬ ਕਿਸੇ ਕੰਮ ਦੇ ਵਿੱਚ ਬਿਜ਼ੀ ਸੀ ਤੇ ਜਿਹੜੇ ਬਾਕੀ ਤਿੰਨ ਆ ਉਹਨਾਂ ਨੇ ਦੋ ਤਰੀਕ ਨੂੰ ਸਹੁੰ ਚੁੱਕ ਲਈ ਆ ਤੇ ਕਾਲਾ ਢਿੱਲੋਂ ਨੂੰ ਕਾਂਗਰਸ ਦੇ ਵਿਧਾਇਕ ਨੂੰ ਮੌਕਾ ਮਿਲਿਆ ਹੈਗਾ ਜੀ ਕਿ ਭਾਈ ਤੁਸੀਂ ਆਉਣਾ ਹੈਗਾ ਇੱਥੇ ਨੌ ਤਰੀਕ ਨੂੰ ਤੇ ਨੌ ਤਰੀਕ ਨੂੰ ਸਹੁੰ ਚੁੱਕਣਗੇ ਜੀ।
ਕਿਸਾਨਾਂ ਨੇ ਆਪਣਾ ਪੈਂਤੜਾ ਬਦਲ ਲਿਆ ਜੀ, ਉਹ ਕਹਿੰਦੇ ਵੀ ਅਸੀਂ ਪਿਆਰ ਨਾਲ ਜਾਵਾਂਗੇ ਹੁਣ ਦਿੱਲੀ, ਵਿਦਰੋਹ ਨਾਲ ਨਹੀਂ ਜਾਵਾਂਗੇ।
ਦੇਖੋ, ਇੱਕ ਤਾਂ ਗੱਲ ਇਹ ਜੀ ਕਿ ਦਿੱਲੀ ਪਹੁੰਚਣ ਦੇਣਗੇ ਕਿ ਨਹੀਂ ਦੇਣਗੇ, ਇਹ ਇੱਕ ਬਹੁਤ ਵੱਡਾ ਸਵਾਲ ਆ।
ਬਿਲਕੁਲ।
ਵੈਸੇ ਅੱਜ ਪਤਾ ਲੱਗਾ ਜੀ ਕਿ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਦੇ ਉੱਤੇ ਹਰਿਆਣੇ ਦੀ ਪੁਲਿਸ ਦੇ ਵੱਲੋਂ ਪੋਸਟਰ ਲਾ ਦਿੱਤੇ ਗਏ ਆ। ਇਹ ਗੱਲ ਕਹੀ ਗਈ ਹੈ ਵੀ ਤੁਸੀਂ ਪਹਿਲਾਂ ਪਰਮਿਸ਼ਨ ਲਓ ਦਿੱਲੀ ਦੇ ਵਿੱਚੋਂ, ਦਿੱਲੀ ਦੀ ਸਰਕਾਰ ਦੇ ਕੋਲੋਂ, ਕਿ ਭਾਈ ਤੁਸੀਂ ਕਿਸ ਤਰੀਕੇ ਦੇ ਨਾਲ ਤੇ ਕਿੱਥੇ ਜਾ ਕੇ ਪ੍ਰਦਰਸ਼ਨ ਕਰਨਾ, ਰਿਟਨ ਦੇ ਵਿੱਚ ਲਓ ਤੇ ਤੁਹਾਨੂੰ ਫਿਰ ਅਸੀਂ ਅੱਗੇ ਜਾਣ ਦੀ ਇਜਾਜ਼ਤ ਦੇਵਾਂਗੇ। ਉਹਨਾਂ ਨੇ ਦੋ ਟੁੱਕ ਇਹ ਗੱਲ ਕਹੀ ਹੈ। ਦੂਜੀ ਮਹੱਤਵਪੂਰਨ ਗੱਲ ਇਹ ਜੀ ਕਿ ਅੱਜ ਕਿਸਾਨਾਂ ਨੇ ਕਿਹਾ ਵੀ ਅਸੀਂ ਛੇ ਤਰੀਕ ਨੂੰ ਜਾਵਾਂਗੇ, ਅਸੀਂ ਸ਼ਾਂਤਮਈ ਤਰੀਕੇ ਨਾਲ ਜਾਵਾਂਗੇ, ਹਰਿਆਣੇ ਦੇ ਵਿੱਚ ਕਿਤੇ ਵੀ ਅਸੀਂ ਰੋਡ ਨਹੀਂ ਬਲੌਕ ਕਰਦੇ, ਅਸੀਂ ਹਰਿਆਣੇ ਵਿੱਚ ਕਿਤੇ ਵੀ ਪ੍ਰਦਰਸ਼ਨ ਨਹੀਂ ਕਰਦੇ, ਸਾਨੂੰ ਜਾਣ ਦੀ ਇਜਾਜ਼ਤ ਦਿੱਤੀ ਜਾਵੇ। ਉਹਨਾਂ ਨੇ ਇਹ ਗੱਲ ਕਹੀ ਆ ਹਰਿਆਣੇ ਦੀ ਪੁਲਿਸ ਨੇ ਕਿ ਭਾਈ ਤੁਸੀਂ ਪਰਮਿਸ਼ਨ ਲੈ ਲਓ ਤੇ ਚਲੇ ਜਾਓ। ਉਸ ਤੋਂ ਅਗਲੀ ਗੱਲ ਹੈ ਜੀ ਕਿ ਇੱਕ ਸੌ ਚੁਤਾਲੀ ਧਾਰਾ ਲਾ ਦਿੱਤੀ ਗਈ ਹੈ। ਧਾਰਾ ਇੱਕ ਸੌ ਚੁਤਾਲੀ ਹਰਿਆਣੇ ਦੀ ਸਰਕਾਰ ਪੁਲਿਸ ਨੇ ਲਾਤੀ ਹੈ ਵੀ ਪੰਜ ਤੋਂ ਵੱਧ ਬੰਦੇ ਨਹੀਂ ਇਕੱਠੇ ਹੋ ਸਕਦੇ। ਤੇ ਮੈਨੂੰ ਲੱਗਦਾ ਜੀ ਕਿ ਇਹ ਪਰਮਿਸ਼ਨ ਮਿਲਣੀ ਨਹੀਂ। ਉਹਦਾ ਕਾਰਨ ਇਹ ਆ ਵੀ ਨੌ ਤਰੀਕ ਨੂੰ ਸਿੰਘ ਸਾਹਿਬ ਪਾਣੀਪਤ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਦੀ ਇੱਕ ਬਹੁਤ ਵੱਡੀ ਰੈਲੀ ਆ।
ਹੂੰ ਹੂੰ
ਜੇ ਮੰਨ ਲਓ ਛੇ ਤਰੀਕ ਨੂੰ ਤੁਰਦੇ ਆ ਕਿਸਾਨ, ਇਹਨਾਂ ਨੇ ਪੈਦਲ ਜਾਣਾ, ਦਿਨ ਦੇ ਵਿੱਚ ਪੰਦਰਾਂ ਤੋਂ ਲੈ ਕੇ ਵੀਹ ਕਿਲੋਮੀਟਰ ਤੁਰਨਾ। ਉਹ ਕਹਿੰਦੇ ਜੀ ਅਸੀਂ ਅੱਠ ਘੰਟੇ ਤੁਰਿਆ ਕਰਾਂਗੇ, ਬਾਅਦ ਦੇ ਵਿੱਚ ਅਸੀਂ ਅੱਠ ਘੰਟਿਆਂ ਬਾਅਦ ਉੱਥੇ ਰਾਤ ਕੱਟ ਲਿਆ ਕਰਨੀ ਹੈ। ਜੇ ਇਹ ਤੁਰ ਕੇ ਜਾਂਦੇ ਨੌ ਤਰੀਕ ਤੱਕ ਪਾਣੀਪਤ ਪਹੁੰਚਣਗੇ ਤੇ ਪਾਣੀਪਤ ਦੇ ਵਿੱਚ ਉਸ ਦਿਨ ਪ੍ਰਧਾਨ ਮੰਤਰੀ ਦਾ ਪ੍ਰੋਗਰਾਮ ਹੈ, ਸਮਾਗਮ ਹੈ। ਇਸ ਕਰਕੇ ਮੈਨੂੰ ਲੱਗਦਾ ਨਹੀਂ ਕਿ ਸਿਕਿਉਰਿਟੀ ਦੇ ਮੱਦੇਨਜ਼ਰ ਜਾਣ ਦੀ ਆਗਿਆ ਮਿਲੂਗੀ।
ਹੂੰ ਹੂੰ ਪਰ ਇਹ ਕਿਹਨੇ ਕਿਹਾ ਕਿ ਅਸੀਂ ਪਿਆਰ ਨਾਲ ਦਿੱਲੀ ਜਾਣਾ ਚਾਹੁੰਦੇ ਹਾਂ, ਵਿਰੋਧਤਾ ਨਾਲ, ਵਿਦਰੋਹ ਜਾਂ ਟਕਰਾਅ ਨਾਲ ਨਹੀਂ?
ਇਹ ਜੀ ਕਿਸਾਨ ਆਗੂਆਂ ਨੇ ਗੱਲ ਕਹੀ ਆ, ਸਰਵਣ ਸਿੰਘ ਪੰਧੇਰ ਹੋਰਾਂ ਨੇ ਕਿਹਾ ਵੀ ਅਸੀਂ ਕੋਈ ਟਕਰਾਅ ਦੇ ਨਾਲ, ਅਸੀਂ ਕੋਈ ਹਿੰਸਾ ਦੇ ਨਾਲ ਨਹੀਂ ਜਾਣਾ ਚਾਹੁੰਦੇ, ਅਸੀਂ ਪਿਆਰ ਦੇ ਨਾਲ ਜਾਣਾ ਚਾਹੁੰਦੇ ਹਾਂ। ਟਰੈਕਟਰ ਟਰਾਲੀਆਂ ਨਹੀਂ ਲੈ ਕੇ ਜਾਂਦੇ ਅਸੀਂ, ਅਸੀਂ ਜਾਣਾ ਚਾਹੁੰਦੇ ਜੀ ਅਸੀਂ ਬਿਨਾਂ ਟਰੈਕਟਰ ਟਰਾਲੀਆਂ ਤੋਂ ਪੈਦਲ ਜਾਣ ਦੇ ਚਾਹਵਾਨ ਹੈਗੇ ਆ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜੇਕਰ ਸਾਨੂੰ ਪੈਦਲ ਵੀ ਨਹੀਂ ਜਾਣ ਦਿੰਦੇ ਫਿਰ ਭਾਈ ਤੁਹਾਡੀ ਗਲਤੀ ਹੈ, ਕਿਉਂਕਿ ਤੁਸੀਂ ਹੁਣ ਤੱਕ ਇਹ ਗੱਲ ਕਹਿੰਦੇ ਰਹੇ ਵੀ ਭਾਈ ਪੈਦਲ ਜਾਓ, ਬੱਸਾਂ ਤੇ ਜਾਓ, ਰੇਲਾਂ ਤੇ ਜਾਓ, ਤੁਸੀਂ ਨਹੀਂ ਜਾਣਾ ਤੇ ਬਸ ਟਰੈਕਟਰ ਟਰਾਲੀਆਂ ਹੀ ਲੈ ਕੇ ਜਾਣਾ। ਤੇ ਉਹ ਅਸੀਂ ਉਹ ਕਹਿੰਦੇ ਵੀ ਹੁਣ ਆਪ ਹੀ ਕਹਿੰਦੇ ਵੀ ਅਸੀਂ ਨਹੀਂ ਲੈ ਕੇ ਜਾਂਦੇ।
ਜੇ ਪੰਧੇਰ ਸਾਹਿਬ ਨੇ ਐਡਾ ਵੱਡਾ ਸਹਿਯੋਗ ਦੇ ਦਿੱਤਾ, ਫਿਰ ਨਾ ਪਰਮਿਸ਼ਨ ਮਿਲਣ ਦਾ ਕੀ ਆਈਡੀਆ ਜੀ?
ਦੇਖੋ, ਪਤਾ ਨਹੀਂ ਕੀ ਕਾਰਨ ਹੋਊਗਾ ਜੀ ਇਹਦੇ ਪਿੱਛੇ, ਤਾਂ ਵੈਸੇ ਤਾਂ ਪਰਮਿਸ਼ਨ ਮਿਲ ਜਾਣੀ ਚਾਹੀਦੀ ਹੈ, ਪਰ ਪਤਾ ਨਹੀਂ ਸਰਕਾਰੀ ਗੱਲਾਂ ਕਿਹੜੀਆਂ ਕਿਹੜੀਆਂ ਹੁੰਦੀਆਂ, ਅੰਦਰ ਖਾਤੇ ਕੀ ਕੀ ਗੰਢ ਧੁੱਪ ਹੋਊਗੀ, ਪਰ ਹਾਲੇ ਤੱਕ ਪਰਮਿਸ਼ਨ ਮਿਲੀ ਨਹੀਂ। ਜੇਕਰ ਕੱਲ੍ਹ ਨੂੰ ਨਹੀਂ ਪਰਮਿਸ਼ਨ ਮਿਲਦੀ, ਕੱਲ੍ਹ ਨੂੰ ਪੰਜ ਤਰੀਕ ਆ, ਛੇ ਤਰੀਕ ਨੂੰ ਜਾਣ ਦਾ ਪ੍ਰੋਗਰਾਮ ਆ, ਤੇ ਫਿਰ ਇਹਦੇ ਵਿੱਚ ਕੋਈ ਨਾ ਕੋਈ ਲੇਟ ਲਤੀਫੀ ਵੀ ਆਊਗੀ ਜੀ।
ਤੇ ਦਿੱਲੀ ਨਾ ਜਾਣ ਦੀ ਅਪੀਲ ਕੌਣ ਕਰ ਰਿਹਾ ਕਿਸਾਨਾਂ ਨੂੰ?
ਇਹ ਜੀ ਪੁਲਿਸ ਕਰ ਰਹੀ ਆ। ਪੁਲਿਸ ਕਹਿੰਦੀ ਵੀ ਭਾਈ ਤੁਹਾਡੇ ਕੋਲੇ ਪਰਮਿਸ਼ਨ ਹੈ ਨਹੀਂ ਗੀ, ਤੁਸੀਂ ਨਾ ਜਾਓ ਜੀ।
ਹੂੰ ਹੂੰ ਸੁਪਰੀਮ ਕੋਰਟ ਨੇ ਪੰਜਾਬ ਸਣੇ ਹੋਰ ਕਿਹੜੇ ਕਿਹੜੇ ਸੂਬਿਆਂ ਤੋਂ ਗੈਰ ਕਾਨੂੰਨੀ ਮਾਈਨਿੰਗ ਜਿਹੜੀ ਆ ਉਹਦਾ ਹਿਸਾਬ ਕਿਤਾਬ ਮੰਗਿਆ?
ਦੇਖੋ ਜੀ, ਅੱਜ ਮਾਨਯੋਗ ਸੁਪਰੀਮ ਕੋਰਟ ਨੇ ਪੰਜ ਸੂਬੇ ਪੰਜਾਬ, ਤਾਮਿਲਨਾਡੂ, ਮੱਧ ਪ੍ਰਦੇਸ਼, ਮਹਾਰਾਸ਼ਟਰ ਤੇ ਆਂਧਰਾ ਪ੍ਰਦੇਸ਼ ਦੇ ਵਿੱਚ ਨਦੀਆਂ ਤੇ ਬੀਚਾਂ ਤੇ ਗੈਰ ਕਾਨੂੰਨੀ ਮਾਈਨਿੰਗ ਦੀ ਸੀਬੀਆਈ ਜਾਂਚ ਦੀ ਮੰਗ ਕਰਨ ਵਾਲੀ ਪਟੀਸ਼ਨ ਦੇ ਉੱਤੇ ਸੁਣਵਾਈ ਕੀਤੀ ਹੈ ਤੇ ਇਸ ਸੰਬੰਧੀ ਪੰਜਾਂ ਸੂਬਿਆਂ ਨੂੰ ਕਿਹਾ ਜੀ ਸਾਰਾ ਰਿਕਾਰਡ ਤੇ ਵੇਰਵੇ ਅਦਾਲਤ ਦੇ ਵਿੱਚ ਪੇਸ਼ ਕੀਤੇ ਜਾਣ। ਜਨਵਰੀ ਮਹੀਨੇ ਦੇ ਵਿੱਚ ਇਸ ਮਾਮਲੇ ਦੇ ਉੱਤੇ ਅਗਲੀ ਕਾਰਵਾਈ ਹੋਊਗੀ। ਦੇਖਦੇ ਵੀ ਭਾਈ ਉਹ ਕਾਰਵਾਈ ਕਿਹੋ ਜਿਹੀ ਹੁੰਦੀ, ਪਰ ਪੰਜਾਬ ਸਮੇਤ ਕਈ ਹੋਰ ਸੂਬਿਆਂ ਦੇ ਵਿੱਚ ਨਜਾਇਜ਼ ਮਾਈਨਿੰਗ ਦਾ ਚਰਚਾ ਜ਼ੋਰਾਂ ਦੇ ਉੱਤੇ ਰਹਿੰਦਾ ਜੀ।
ਟਹਿਣਾ ਜੀ, ਪੰਜਾਬ ਦਾ ਮੌਸਮ ਕਿਹੋ ਜਿਹਾ?
ਮੌਸਮ ਪੰਜਾਬ ਦਾ ਥਿੰਦ ਸਾਹਿਬ ਗਰਮ ਵੀ ਹੈ ਤੇ ਖੁਸ਼ਕ ਵੀ ਹੈ। ਪੰਜਾਬ ਦੇ ਵਿੱਚ ਲੱਗਦਾ ਹੀ ਨਹੀਂ ਵੀ ਇਸ ਵੇਲੇ ਠੰਡ ਆ ਗਈ ਹੈ। ਤੁਸੀਂ ਦੇਖੋ ਵੀ ਪਹਿਲਾ ਹਫ਼ਤਾ ਵੀ ਲਗਭਗ ਦਸੰਬਰ ਦਾ ਨਿਕਲ ਚੁੱਕਿਆ, ਨਿਕਲਣ ਵਾਲਾ ਕਹਿਣ ਦਾ ਭਾਵ ਅੱਜ ਚਾਰ ਤਰੀਕ ਆ, ਵਿਚਾਲੇ ਕੀ ਰਹਿ ਗਿਆ, ਸੱਤ ਤਰੀਕ ਤੱਕ ਆ ਜਿਹੜੇ ਇਹ ਹਫ਼ਤਾ ਰਹਿਣਾ। ਤੇ ਪੰਜਾਬ ਦੇ ਵਿੱਚ ਕਿਤੇ ਮੀਂਹ ਕਣੀ ਦੀ ਖਬਰ ਹੈ ਨਹੀਂ। ਪੰਜਾਬ ਦੇ ਵਿੱਚ ਦਿਨ ਦੇ ਵੇਲੇ ਬੱਤੀ ਤੋਂ ਲੈ ਕੇ ਤੇਤੀ ਚੌਂਤੀ ਤੱਕ ਟੈਂਪਰੇਚਰ ਰਹਿੰਦਾ, ਰਾਤ ਦੇ ਵੇਲੇ ਮਾਮੂਲੀ ਜਿਹੀ ਠੰਡ ਹੁੰਦੀ ਹੈ। ਠੰਡ ਐਤਕੀ ਕਾਫੀ ਲੇਟ ਹੈ ਜੀ।
ਬਹੁਤ ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ ਜੀ।
ਮਿਹਰਬਾਨੀ ਜੀ, ਬਹੁਤ ਧੰਨਵਾਦ।
Red F M.